ਆਜੋ ਆਜੋ। ਲੁਧਿਆਣੇ ਵਾਲੇ ਪਰਿਵਾਰ ਵੱਲੋਂ ਮਹਾਮਾਈ ਦੇ ਦਰਬਾਰ ਦੇ ਲਈ 500 ਰੁਪਇਆ ਆਇਆ ਹੈ। ਬਹੁਤ ਬਹੁਤ ਧੰਨਵਾਦ ਬਾਊ ਜੀ। ਓਏ ਆਜੋ ਯਾਰ, ਦੋਵੇਂ ਜਣੇ ਜਿਹੜੇ ਲਿਆਉਣੇ 21,000 ਰੁਪਇਆ ਲਿਆਓ। ਭਗਤਾਂ ਦੇ ਰੂਪ ਵਿੱਚ ਇਸ ਸ਼ੋਭਾ ਯਾਤਰਾ ਦੇ ਵਿੱਚ ਕਈ ਲੁਟੇਰੇ ਵੀ ਤੁਰੇ ਫਿਰਦੇ ਆ, ਉਹਨਾਂ ਦਾ ਧਿਆਨ ਰੱਖੋ, ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖੋ। ਕਿਸੇ ਦਾ ਕੋਈ ਭਰੋਸਾ ਨਹੀਂ, ਕਦੋਂ ਕੋਈ ਤੁਹਾਡੀ ਵਾਲੀ ਜਾਂ ਵੰਗ ਲਾਹ ਕੇ ਲੈ ਜੇ। ਪੰਜ ਸੱਤ ਲੁਟੇਰੇ ਫੜੇ ਜਾ ਚੁੱਕੇ ਹਨ। ਕਿਰਪਾ ਕਰਕੇ ਬੇਨਤੀ ਹੈ,
ਜੈ ਮਾਤਾ ਦੀ, ਜੈ ਮਾਤਾ ਦੀ।
ਕਿ ਆਪਣੇ
ਮਹਾਰਾਣੀ ਦੇ ਵਿਸ਼ਾਲ ਝੰਡਿਆਂ ਦੀ ਸ਼ੋਭਾ ਯਾਤਰਾ ਸ਼ਹਿਰ ਦੀਆਂ ਸਮੂਹ ਭਜਨ ਮੰਡਲੀਆਂ, ਸਮੂਹ ਧਾਰਮਿਕ ਸੰਸਥਾਵਾਂ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਾਂਝੇ ਤੌਰ ਤੇ ਕੱਢੀ ਜਾ ਰਹੀ ਹੈ। ਭਾਈ ਧੱਕਾ ਨਾ ਕਰੋ, ਸੰਗਤਾਂ ਨੂੰ ਮੱਥਾ ਟੇਕ ਲੈਣ ਦਿਓ। ਜਿਹਨੇ ਮੱਥਾ ਟੇਕ ਲਿਆ, ਕਿਰਪਾ ਕਰਕੇ ਪਿੱਛੇ ਪਿੱਛੇ ਹੁੰਦੇ ਜਾਓ ਭਾਜੀ।
ਬਹੁਤ ਸਾਰੀ ਮਾਇਆ ਸਾਨੂੰ
ਮੱਥਾ ਟੇਕ ਕੇ ਸਾਈਡ ਤੇ ਹੁੰਦੇ ਜਾਓ।
ਸ਼ਾਮ ਲਾਲ
ਜਿੰਨੇ ਵੀ ਮੈਂਬਰ ਜੋਤ ਦੇ ਅੱਗੇ ਖੜੇ ਆ, ਸਾਰਿਆਂ ਨੂੰ ਬੇਨਤੀ ਆ ਕਿ ਸਾਈਡ ਸਾਈਡ ਤੇ ਹੋ, ਸੰਗਤ ਨੂੰ ਮੱਥਾ ਟੇਕ ਲੈਣ ਦਿਓ।